ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਰੀ ਸਿੱਖ ਸੰਗਤ ਅਤੇ ਪੂਰੇ ਸੰਸਾਰ ਨੂੰ ਪਤਾ ਹੈ ਕਿ 5 ਨਵੰਬਰ 2025 ਨੂੰ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾਣਾ ਹੈ। ਅਸੀਂ ਇਸ ਟਾਈਮ ਜ਼ਿਲ੍ਹਾ ਹੁਸ਼ਿਆਰਪੁਰ, ਕਸਬਾ ਧੂਤਾਂ ਦੇ ਸੜਕਾਂ ਨੇੜੇ ਪਿੰਡ ਖੁਰਦਾ ਵਿਖੇ ਪਹੁੰਚੇ ਹਾਂ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਸਮੇਂ ਪਿੰਡ ਵਿੱਚ 26 ਤਾਰੀਖ ਤੋਂ ਅਖੰਡ ਪਾਠਾਂ ਦੀ ਲੜੀ ਚੱਲ ਰਹੀ ਹੈ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸੰਤ ਬਾਬਾ ਸਰੂਪ ਸਿੰਘ ਜੀ ਦੀ ਅਗਵਾਈ ਅੰਦਰ 1 ਤਾਰੀਖ ਨੂੰ, ਭਾਵ ਕਿ 1 ਨਵੰਬਰ ਨੂੰ ਵਿਸ਼ਾਲ ਨਗਰ ਕੀਰਤਨ ਕੱਢਿਆ ਜਾਵੇਗਾ। ਆਓ ਆਪ ਸਭ ਸੰਗਤ ਦੇ ਨਾਲ ਸਮਾਗਮ ਸਾਂਝਾ ਕਰਾਂਗੇ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸੰਗਤ ਆਨੰਦ ਮਾਣ ਸਕਦੇ ਹੋ। ਆਓ ਸ਼ੁਰੂ ਕਰਦੇ ਹਾਂ। ਪਹਿਲਾਂ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਗੁਰੂ ਜੀ ਦਾ ਪੂਰਾ ਸਮਾਗਮ ਆਪ ਜੀ ਦੇ ਨਾਲ ਸਾਂਝਾ ਕਰਾਂਗੇ। ਗੁਰੂ ਨਾਨਕ ਦੇਵ ਜੀ ਦਾ ਪਾਰਬ੍ਰਹਮ ਗੁਰਪੁਰਬ, ਉਹ ਜੋ ਮਨੁੱਖਤਾ ਦੇ ਮਾਰਗਦਰਸ਼ਕ ਹਨ, ਉਹ ਜੋ ਸਾਨੂੰ ਏਕਤਾ, ਸਚਾਈ ਤੇ ਨਾਮ ਦੇ ਰਾਹੀਂ ਜਿਊਣ ਦਾ ਪਾਠ ਪੜ੍ਹਾ ਗਏ। ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ। ਉਹਨਾਂ ਨੇ ਦੱਸਿਆ ਕਿ ਸਭ ਇੱਕ ਵਾਹਿਗੁਰੂ ਦੀ ਸੰਤਾਨ ਹਨ, ਸਭ ਵਿੱਚ ਇੱਕ ਜੋਤ ਵਸਦੀ ਹੈ। ਅੱਜ ਅਸੀਂ ਜਦੋਂ ਗੁਰਦੁਆਰੇ ਸਾਹਿਬ ਆਉਂਦੇ ਹਾਂ, ਨਤਮਸਤਕ ਹੁੰਦੇ ਹਾਂ, ਤਾਂ ਇਹ ਸਿਰਫ ਮੱਥਾ ਟੇਕਣਾ ਨਹੀਂ, ਇਹ ਗੁਰੂ ਅੱਗੇ ਆਪਣੀ ਅਹੰਕਾਰ ਦੀ ਬਲੀ ਚੜਾਉਣਾ ਹੈ। ਇਹ ਉਹ ਸਮਾਂ ਹੈ ਜਦੋਂ ਅਸੀਂ ਆਪਣੇ ਮਨ ਨੂੰ ਕਹਿੰਦੇ ਹਾਂ, ਹੇ ਮਨ, ਤੂੰ ਵੀ ਗੁਰੂ ਦੇ ਚਰਨਾਂ ਵਿੱਚ ਨਿਭ ਜਾ, ਗੁਰੂ ਦੇ ਹੁਕਮ ਵਿੱਚ ਆ ਜਾ। ਗੁਰੂ ਨਾਨਕ ਸਾਹਿਬ ਦਾ ਪੈਗਾਮ ਸਦਾ ਲਈ ਜੀਵੰਤ ਹੈ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਜੇ ਅਸੀਂ ਇਹ ਤਿੰਨ ਗੱਲਾਂ ਆਪਣੀ ਜ਼ਿੰਦਗੀ ਵਿੱਚ ਲੈ ਆਈਏ ਤਾਂ ਸਾਡੀ ਜ਼ਿੰਦਗੀ ਗੁਰੂ ਦੇ ਦਰ ਦੀ ਰੌਸ਼ਨੀ ਨਾਲ ਚਮਕ ਉੱਠੇਗੀ। ਵਾਹਿਗੁਰੂ ਸਾਨੂੰ ਸੱਚ ਦੀ ਰਾਹੀਂ ਤੁਰਨ ਦੀ ਤਾਕਤ ਦੇਵੇ। ਗੁਰਦੁਆਰਾ ਸਾਹਿਬ ਦੀ ਰੌਸ਼ਨੀ ਦੇਖੋ ਜੀ, ਜਿਵੇਂ ਅਸਮਾਨ ਤੇ ਤਾਰੇ ਉਤਰ ਆਏ ਹੋਣ। ਫੁੱਲਾਂ ਦੀ ਮਹਿਕ, ਸ਼ਬਦਾਂ ਦੀ ਮਿਠਾਸ ਅਤੇ ਹਰ ਚਿਹਰੇ ਤੇ ਗੁਰੂ ਪਿਆਰ ਦਾ ਨੂਰ ਹੈ। ਜਿੱਥੇ ਗੁਰਬਾਣੀ ਦੀ ਧੁਨ ਵੱਜਦੀ ਹੈ, ਉੱਥੇ ਮਨ ਦੀ ਮੈਲ ਆਪ ਹੀ ਦੂਰ ਹੋ ਜਾਂਦੀ ਹੈ। ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਸਭ ਇੱਕ ਜੋਤ ਦੇ ਹਿੱਸੇ ਹਨ। ਸੱਚ, ਨਾਮ ਅਤੇ ਸੇਵਾ, ਇਹ ਫੁੱਲਾਂ ਦੀ ਤਰ੍ਹਾਂ ਮਹਿਕਦੀ ਹੈ। ਇਹੀ ਹੈ ਜੀਵਨ ਦਾ ਸੱਚਾ ਮਾਰਗ। ਆਓ ਅੱਜ ਦੇ ਦਿਨ ਅਸੀਂ ਵੀ ਇਹ ਅਰਦਾਸ ਕਰੀਏ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਕਿ ਆਪ ਜੀ ਹਮੇਸ਼ਾ ਹੀ ਸਾਰੇ ਕਿਰਤੀਆਂ ਅਤੇ ਕਾਮਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ। ਲੰਗਰ ਪ੍ਰਸ਼ਾਦੇ ਦੀ ਸੇਵਾ ਚੱਲ ਰਹੀ ਹੈ। ਆਓ ਮਹਾਂਪੁਰਸ਼ਾਂ ਦਾ ਕੀਰਤਨ ਸਰਵਣ ਕਰਦੇ ਹਾਂ।
ਨਾਨਕ ਤੇਰੀ ਜੈ ਹੋਵੇ,
ਤੇਰੀ ਜੈ ਹੋਵੇ, ਨਾਨਕ ਤੇਰੀ, ਗੁਰੂ ਨਾਨਕ ਤੇਰੀ ਜੈ ਹੋਵੇ।
ਤੈਨੂੰ ਪੂਜੇ ਦੁਨੀਆ,
ਬਾਬਾ ਤੇਰੀ ਜੈ ਹੋਵੇ।
ਸਤਨਾਮ ਵਾਹਿਗੁਰੂ ਜੀ। ਅੱਜ ਦਾ ਪਵਿੱਤਰ ਦਿਨ ਜੋ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਤੇ ਮਨਾਇਆ ਜਾਣਾ ਹੈ, ਸਦਾ ਸਰਬੱਤ ਦਾ ਭਲਾ ਹੋਵੇ, ਸਾਂਝ ਤੇ ਪ੍ਰੇਮ ਵਧੇ। ਹੇ ਸੱਚੇ ਪਾਤਸ਼ਾਹ ਜੀ, ਸਾਡੀ ਇਹ ਸੇਵਾ ਕਬੂਲ ਕਰੋ, ਸਾਨੂੰ ਗੁਰਮਤਿ ਦੇ ਰਸਤੇ ਤੇ ਚੱਲਣ ਦੀ ਸਮਝ ਬਖਸ਼ੋ। ਅੱਜ ਦੇ ਨਗਰ ਕੀਰਤਨ ਰਾਹੀਂ ਹਰ ਗਲੀ, ਹਰ ਦਿਲ ਵਿੱਚ ਤੇਰਾ ਨਾਮ ਵਸੇ, ਤੇਰੀ ਬਾਣੀ ਦੀ ਮਹਿਕ ਫੈਲੇ। ਗੁਰੂ ਨਾਨਕ ਸਾਹਿਬ ਜੀ ਦੇ ਉਪਦੇਸ਼ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਸਾਡੇ ਜੀਵਨ ਦਾ ਅੰਗ ਬਣਨ। ਸਭ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ੋ ਤੇ ਸਾਡੇ ਹਿਰਦੇ ਵਿੱਚ ਸਦਾ ਗੁਰਸਿੱਖੀ ਦਾ ਪਿਆਰ ਜਗਾਓ। ਪੂਰੇ ਵਿਸ਼ਾਲ ਨਗਰ ਕੀਰਤਨ ਦੀ ਤਿਆਰੀ ਹੋ ਚੁੱਕੀ ਹੈ। ਕਿਵੇਂ ਵਾਜਿਆਂ ਗਾਜਿਆਂ ਨਾਲ ਸਤਿਗੁਰੂ ਪਾਤਸ਼ਾਹ ਜੀ ਦਾ ਗੁਰਪੁਰਬ ਮਨਾਇਆ ਜਾਣਾ ਹੈ। ਨਗਰ ਕੀਰਤਨ ਨੂੰ ਚਾਲੇ ਪਾਉਣ ਵਾਸਤੇ ਸੰਤ ਬਾਬਾ ਸਰੂਪ ਸਿੰਘ ਜੀ ਚੰਡੀਗੜ੍ਹ ਵਾਲਿਆਂ ਵੱਲੋਂ ਹੁਣ ਅਰਦਾਸ ਕੀਤੀ ਜਾਵੇਗੀ। ਸੋ ਬਾਬਾ ਜੀ ਪਹੁੰਚ ਚੁੱਕੇ ਨੇ ਅਰਦਾਸ ਕਰਨ ਵਾਸਤੇ ਤੇ ਸਤਿਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਵੀ ਜੋ ਇਸ ਸ਼ਿੰਗਾਰੀ ਹੋਈ ਗੱਡੀ ਵਿੱਚ ਸੁਸ਼ੋਭਿਤ ਹੋਣਗੇ ਅਤੇ ਸਭ ਸੰਗਤਾਂ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਨਗੀਆਂ। ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਤੇ ਸੰਤ ਬਾਬਾ ਸਰੂਪ ਸਿੰਘ ਜੀ ਦੀ ਅਗਵਾਈ ਅਨੁਸਾਰ ਨਗਰ ਕੀਰਤਨ ਚਾਲੇ ਪਾਉਣ ਲਈ ਤਿਆਰ ਹੈ ਅਤੇ ਗੱਤਕਾ ਜੋ ਨੌਜਵਾਨ ਹਨ ਗੱਤਕਾ ਪਾਰਟੀ ਦੇ, ਉਹ ਟੀਮ ਵੀ ਪਹੁੰਚ ਚੁੱਕੀ ਹੈ ਅਤੇ ਮਹਾਂਪੁਰਸ਼ਾਂ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ।
ਸਾਰੇ ਨਗਰ ਨੂੰ ਨਗਰ ਕੀਰਤਨ ਦੀ ਸੇਵਾ ਬਖਸ਼ੀ ਹੈ। ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਜੀ ਦੀ ਰਹਿਨੁਮਾਈ ਹੇਠ ਨਗਰ ਕੀਰਤਨ ਆਰੰਭ ਹੋ ਰਿਹਾ। ਸੋ ਨਾਨਕ ਨਾਮ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ। ਬੋਲੇ ਕੀ ਪੰਥ ਕੀ ਪੰਥ ਕੀ ਬੋਲੇ ਸੋ ਨਿਹਾਲ। ਬੋਲੇ ਸੋ।
ਸੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਲਾਉਂਦੇ ਹੋਏ ਜੋ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਚਾਲੇ ਪਾ ਚੁੱਕੇ ਹਨ।
ਸੰਤ ਬਾਬਾ ਸਰੂਪ ਸਿੰਘ ਜੀ ਚੰਡੀਗੜ੍ਹ ਵਾਲੇ ਸੋ ਆਪ ਅੱਗੇ ਹੋ ਕੇ ਪੂਰੇ ਨਗਰ ਕੀਰਤਨ ਦੀ ਜੋ ਅਗਵਾਈ ਕਰ ਰਹੇ ਹਨ। ਸੋ ਬੜੇ ਹੀ ਜੋਸ਼ ਦੇ ਨਾਲ ਸੰਤ ਬਾਬਾ ਸਰੂਪ ਸਿੰਘ ਜੀ ਜੋ ਪੂਰੇ ਇਸ ਵਿਸ਼ਾਲ ਨਗਰ ਕੀਰਤਨ ਨੂੰ ਲੈ ਕੇ ਅੱਗੇ ਅੱਗੇ ਜਾਣਗੇ ਅਤੇ ਸਭ ਸੰਗਤਾਂ ਦੇ ਮਾਰਗਦਰਸ਼ਨ ਕਰਨਗੇ। ਨਗਰ ਕੀਰਤਨ ਖੁਰਦਾ ਪਿੰਡ ਤੋਂ ਹੁੰਦਾ ਹੋਇਆ ਆਲੇ ਦੁਆਲੇ ਦੇ ਕਈ ਕਸਬਿਆਂ ਵਿੱਚ ਹੁੰਦਾ ਹੋਇਆ ਸ਼ਾਮ ਨੂੰ ਫਿਰ ਵਾਪਸ ਖੁਰਦਾ ਗੁਰਦੁਆਰਾ ਸਾਹਿਬ ਆ ਕੇ ਨਤਮਸਤਕ ਹੋਵੇਗਾ। ਸਭ ਸੰਗਤ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੀਰੀ ਪੀਰੀ ਗੱਤਕਾ ਅਖਾੜਾ ਗਰਨਾ ਸਾਹਿਬ।